ਹਾਂਜੀ, ਆਪਾਂ ਹਾਜ਼ਰ ਹਾਂ ਜੀ E T T ਤੇਈ ਚੋਣ ਭਰਤੀ ਸੰਬੰਧੀ ਨਵੀਂ ਅਪਡੇਟ ਲੈ ਕੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ E T T ਤੇਈ ਚੋਣ ਦਾ ਜਿਹੜਾ ਕੋਰਟ ਕੇਸ ਲੱਗਿਆ ਹੋਇਆ ਸੀਗਾ, ਉਹ ਜਿਹੜਾ ਇਹ ਡਿਸਮਿਸ ਹੋ ਚੁੱਕਿਆ ਸੀ ਗਿਆਰਾਂ ਜੁਲਾਈ ਨੂੰ। ਤੁਸੀਂ ਇੱਥੇ ਦੇਖ ਸਕਦੇ ਹੋ, ਡਿਸਮਿਸਡ ਔਨ ਗਿਆਰਾਂ ਜੁਲਾਈ, ਠੀਕ ਹੈ। ਗਿਆਰਾਂ ਜੁਲਾਈ ਨੂੰ ਇਹ ਕੇਸ ਜਿਹੜਾ ਡਿਸਮਿਸ ਹੋ ਗਿਆ ਸੀਗਾ। ਅਤੇ ਹੁਣ ਜੇ ਗੱਲ ਕਰ ਲਈਏ ਕਿ ਹੁਣ ਇਹ ਭਰਤੀ ਕਿਸ ਤਰੀਕੇ ਨਾਲ ਕੰਪਲੀਟ ਹੋਏਗੀ ਅਤੇ ਕਦੋਂ ਤੱਕ ਇਸ ਦਾ ਜਿਹੜਾ ਨੈਕਸਟ ਪ੍ਰੋਸੈਸ ਹੈ ਦੇਖਣ ਨੂੰ ਮਿਲੇਗਾ। ਬਹੁਤ ਸਾਰੇ ਕੈਂਡੀਡੇਟਸ ਦੇ ਲਗਾਤਾਰ ਕਮੈਂਟਸ ਆ ਰਹੇ ਸਨ ਕਿ ਮੈਡਮ, ਕੱਟ ਆਫ ਕਿੰਨੀ ਜਾਏਗੀ, ਕਿੰਨੀ ਕੁ ਮੈਰਿਟ ਹੋਰ ਡਾਊਨ ਜਾ ਸਕਦੀ ਹੈ। ਤਾਂ ਤੁਹਾਡੇ ਇਹਨਾਂ ਸਾਰੇ ਪੁਆਇੰਟਸ ਨੂੰ ਲੈ ਕੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੀ ਹੈ ਗੱਲ ਕਰਨ ਵਾਲੇ ਹਾਂ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਤਾਂ ਸਭ ਤੋਂ ਪਹਿਲਾਂ ਦੇਖੋ, ਬੀਐਡ ਤਾਂ ਇਸ ਭਰਤੀ ਦੇ ਵਿੱਚੋਂ ਬਾਹਰ ਕਰ ਦਿੱਤੀ ਗਈ ਹੈ, ਠੀਕ ਹੈ। ਡਿਪਾਰਟਮੈਂਟ ਵੱਲੋਂ ਵੀ ਡਾਕੂਮੈਂਟ ਵੈਰੀਫਿਕੇਸ਼ਨ E T T ਦੇ ਅਕੋਰਡਿੰਗ ਹੀ ਕਰਵਾਈ ਜਾ ਰਹੀ ਸੀ ਅਤੇ ਹੁਣ ਜਿਹੜਾ ਇਹ ਮਾਣਯੋਗ ਹਾਈ ਕੋਰਟ ਵੱਲੋਂ ਵੀ ਇਹ ਕੇਸ ਜਿਹੜਾ ਡਿਸਮਿਸ ਕਰ ਦਿੱਤਾ ਗਿਆ ਬੀਐਡ ਨੂੰ ਆਊਟ ਕਰਕੇ, ਠੀਕ ਹੈ। ਤਾਂ ਜਿਹੜੇ ਕੈਂਡੀਡੇਟਸ ਡਾਊਟ ਦੇ ਵਿੱਚ ਸੀਗੇ ਕਿ ਬੀਐਡ ਸ਼ਾਮਿਲ ਹੋਏਗੀ ਜਾਂ ਨਹੀਂ, ਤਾਂ ਨਹੀਂ ਹੋਣ ਵਾਲੀ ਜੀ, ਠੀਕ ਹੈ। ਉਹਨਾਂ ਨੂੰ ਬਾਹਰ ਕਰ ਦਿੱਤਾ ਗਿਆ ਹੈ, ਨਿਰੋਲ E T T ਦੀ ਹੀ ਭਰਤੀ ਹੋਏਗੀ। ਹੁਣ ਦੇਖੋ, ਇਹਦਾ ਸਿੱਧਾ ਸਿੱਧਾ ਫਾਇਦਾ ਉਨਾਹਠ ਪਚਾਨਵੇਂ ਨੂੰ ਵੀ ਹੋਏਗਾ। ਕਿਉਂ? ਕਿਉਂਕਿ ਇਸ ਤੋਂ ਪਹਿਲਾਂ, ਉਨਾਹਠ ਪਚਾਨਵੇਂ ਭਰਤੀ ਤੋਂ ਪਹਿਲਾਂ ਜੇਕਰ ਤੇਈ ਚੋਣ ਭਰਤੀ ਵਾਲਿਆਂ ਨੂੰ ਜੁਆਇਨ ਕਰਾਇਆ ਜਾਂਦਾ ਹੈ, ਜੋ ਕਿ ਨੜਿੰਨਵੇਂ ਪਰਸੈਂਟ ਚਾਂਸ ਨੇ ਕਿ ਜਿਹੜੀ ਤੇਈ ਚੋਣ ਭਰਤੀ ਆ ਉਹ ਜਲਦ ਤੋਂ ਜਲਦ ਜਿਹੜੀ ਜੁਆਇਨਿੰਗ ਹੈ ਉਹਨਾਂ ਨੂੰ ਦਿੱਤੀ ਜਾਏਗੀ, ਕਿਉਂਕਿ ਬਹੁਤ ਟਾਈਮ ਬਾਅਦ ਹੁਣ ਜਾ ਕੇ ਕਿਸੇ ਇੱਕ ਪੱਖੀ ਦਾ ਜਿਹੜਾ ਇਹ ਕਹਿ ਲਓ ਵੀ ਇੱਕ ਪੱਖ ਦਾ ਫੈਸਲਾ ਜਿਹੜਾ ਦੇਖਣ ਨੂੰ ਮਿਲਿਆ ਹੈ, ਠੀਕ ਹੈ। ਅਤੇ ਡਿਪਾਰਟਮੈਂਟ ਨੂੰ ਵੀ ਬਹੁਤ ਜ਼ਿਆਦਾ ਕਾਹਲੀ ਹੈ ਇਸ ਭਰਤੀ ਨੂੰ ਕੰਪਲੀਟ ਕਰਨ ਦੀ। ਉਹਨਾਂ 'ਤੇ ਵੀ ਤੁਹਾਨੂੰ ਪਤਾ ਹੈ ਕਿ ਹਾਈ ਕੋਰਟ ਵੱਲੋਂ ਜਿਹੜਾ ਹੈ ਬਹੁਤ ਸਾਰੀਆਂ ਕਲੈਰੀਫਿਕੇਸ਼ਨਸ ਮੰਗੀਆਂ ਗਈਆਂ ਸੀਗੀਆਂ, ਹੈ ਨਾ। ਤਾਂ ਇਸ ਕਰਕੇ ਉਹਨਾਂ ਵੱਲੋਂ ਵੀ ਪੂਰੀ ਕੋਸ਼ਿਸ਼ ਹੈ ਕਿ ਤੇਈ ਚੋਣ ਜਲਦੀ ਤੋਂ ਜਲਦੀ ਕੰਪਲੀਟ ਕਰਵਾਈ ਜਾਵੇ। ਉਨਾਹਠ ਪਚਾਨਵੇਂ ਦਾ ਤਾਂ ਹਾਲੇ ਐਗਜ਼ਾਮ ਹੋਏਗਾ, ਉਸ ਤੋਂ ਬਾਅਦ ਉਹਨਾਂ ਦੀਆਂ ਲਿਸਟਾਂ ਬਣਨਗੀਆਂ, ਫਿਰ ਕਿਤੇ ਜਾ ਕੇ ਜੁਆਇਨਿੰਗ ਦੀ ਉਹਨਾਂ ਦੀ ਗੱਲ ਹੋਏਗੀ, ਠੀਕ ਹੈ। ਤਾਂ ਇਹਦਾ ਸਿੱਧਾ ਫਾਇਦਾ ਉਨਾਹਠ ਪਚਾਨਵੇਂ ਨੂੰ ਹੋਣ ਵਾਲਾ ਹੈ, ਕਿਉਂਕਿ ਜੇਕਰ ਤੇਈ ਚੋਣ ਪਹਿਲਾਂ ਪੂਰੀ ਹੁੰਦੀ ਹੈ ਤਾਂ ਬਹੁਤ ਸਾਰੇ ਕੈਂਡੀਡੇਟਸ ਜਿਹੜੇ ਨੇ ਤੇਈ ਚੋਣ ਦੇ ਵਿੱਚ ਜੁਆਇਨ ਕਰ ਜਾਣਗੇ, ਠੀਕ ਹੈ। ਉਸ ਤੋਂ ਬਾਅਦ ਗੱਲ ਕਰ ਲਈ ਕਿ ਹੋਰ ਸਕਰੂਟਨੀ ਲਿਸਟ ਆਏਗੀ ਜਾਂ ਨਹੀਂ, ਤਾਂ ਬਿਲਕੁਲ ਇੱਕ ਲਿਸਟ ਹੋਰ ਜਿਹੜੀ ਸਕਰੂਟਨੀ ਦੀ ਹੋਰ ਆਏਗੀ, ਠੀਕ ਹੈ। ਤੁਹਾਨੂੰ ਮੈਂ ਦੇਖੋ ਕੱਟ ਆਫ ਦੇ ਵਿੱਚ ਵੀ ਦਿਖਾਇਆ ਸੀ, ਜਦੋਂ ਆਪਾਂ ਨੇ ਪਹਿਲਾਂ ਇੱਕ ਵੀਡੀਓ ਪਾਈ ਸੀ ਜਿਸ ਦੇ ਵਿੱਚ ਮੈਂ ਤੁਹਾਨੂੰ ਕੈਟਾਗਰੀ ਵਾਈਜ਼ ਕੱਟ ਆਫ ਦੀ ਗੱਲ ਕਰੀ ਸੀ, ਮੈਰਿਟ ਦੀ ਗੱਲ ਕਰੀ ਸੀ, ਤਾਂ ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਕੈਂਡੀਡੇਟਸ ਬਹੁਤ ਜ਼ਿਆਦਾ ਐਬਸੈਂਟ ਸੀਗੇ ਜਦੋਂ ਡਾਕੂਮੈਂਟ ਵੈਰੀਫਿਕੇਸ਼ਨ ਦੇ ਲਈ ਬੁਲਾਇਆ ਗਿਆ ਸੀ। ਤਾਂ ਹੀ ਕਰਕੇ ਜਦੋਂ ਸਕਰੂਟਨੀ ਦੀ ਲਿਸਟ ਆਈ ਸੀ, ਉਹ ਵੀ ਰਿਵਾਈਜ਼ਡ ਹੋ ਕੇ ਆਈ ਸੀ ਅਤੇ ਇੱਕ ਲਿਸਟ ਹੋਰ ਆਏਗੀ ਸਕਰੂਟਨੀ ਦੀ, ਠੀਕ ਹੈ। ਉਹਦੇ 'ਤੇ ਵੀ ਆਪਾਂ ਅੱਗੇ ਗੱਲ ਕਰਾਂਗੇ ਅਗਲੀ ਵੀਡੀਓ ਦੇ ਵਿੱਚ। ਅਤੇ ਗੱਲ ਕਰ ਲਈ ਕਿਹੜੇ ਕਿਹੜੇ ਕੈਟਾਗਰੀ ਦੀ ਆਊਗੀ। ਦੇਖੋ, ਤੁਸੀਂ ਪਹਿਲੀ ਗੱਲ ਤਾਂ ਇਹ ਸਮਝੋ, ਜਿਹੜੇ ਸਪੋਰਟਸ ਵਾਲੇ ਹੋ ਗਏ, ਫਿਜ਼ੀਕਲੀ ਹੈਂਡੀਕੈਪਡ ਹੋ ਗਏ, ਠੀਕ ਹੈ, ਅਤੇ S C M and B ਹੋ ਗਏ, ਫਰੀਡਮ ਫਾਈਟਰ ਹੋ ਗਏ, ਇਹ ਵਾਲੀ ਕੈਟਾਗਰੀਜ਼ ਦੇ ਤਾਂ ਆਲ ਸਿਲੈਕਟਡ ਹੋ ਜਾਣਗੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ, ਠੀਕ ਹੈ, ਸਾਰੇ ਹੀ ਸਿਲੈਕਟ ਹੋਣਗੇ। ਰਹੀ ਗੱਲ ਬਾਕੀ ਕੈਟਾਗਰੀ ਦੀ, ਜਿਵੇਂ ਬੀ ਸੀ ਕੈਟਾਗਰੀ ਹੋ ਗਈ, ਜਨਰਲ ਕੈਟਾਗਰੀ ਹੋ ਗਈ, ਤਾਂ ਇਹਨਾਂ ਦੀ ਇੱਕ ਇੱਕ ਦੋ ਦੋ ਮਾਰਕਸ ਜਿਹੜੀ ਆ ਹੋਰ ਡਾਊਨ ਜਾਏਗੀ ਹੀ ਜਾਏਗੀ। ਐਸ ਸੀ ਆਰ ਐਂਡ ਦੀ ਤਾਂ ਹੋ ਸਕਦਾ ਕਿ ਤਿੰਨ ਜਾਂ ਚਾਰ ਮਾਰਕਸ ਹੋਰ ਡਾਊਨ ਜਾਏ, ਠੀਕ ਹੈ। ਤਾਂ ਇਹਦੇ 'ਤੇ ਵੀ ਜਿਹੜੀ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਗੱਲ ਕਰਾਂਗੇ। ਇਸ ਤੋਂ ਬਿਨਾਂ ਦੇਖੋ, ਜਿਹੜੇ ਬਹੁਤ ਸਾਰੇ ਕੈਂਡੀਡੇਟਸ ਪੁੱਛ ਰਹੇ ਸਨ ਕਿ ਐਨ ਆਈ ਓ ਐਸ ਵਾਲੇ ਸ਼ਾਮਿਲ ਹੋਣਗੇ ਜਾਂ ਨਹੀਂ, ਤਾਂ ਇਹਦੇ ਰਿਗਾਰਡਿੰਗ ਦੇਖੋ ਹਾਲੇ ਕੁਛ ਵੀ ਕਲੀਅਰ ਨਹੀਂ ਕਿਹਾ ਜਾ ਸਕਦਾ। ਜੇਕਰ ਤੁਸੀਂ ਮਾਣਯੋਗ ਹਾਈ ਕੋਰਟ ਦਾ ਆਪਣੀ ਇਹਦਾ ਕੇਸ ਸਰਚ ਕਰਦੇ ਹੋ, ਠੀਕ ਹੈ, ਤੇ ਤੁਸੀਂ ਦੇਖ ਸਕਦੇ ਹੋ ਡਾਇਰੀ ਨੰਬਰ, ਤਾਂ ਇਹਦੇ ਵਿੱਚ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਗਿਆਰਾਂ ਜੁਲਾਈ ਨੂੰ ਜਿਹੜੀ ਸੁਣਵਾਈ ਹੋਈ ਸੀ, ਉਹਦੇ ਫਿਲਹਾਲ ਹਾਲੇ ਤੱਕ ਜਿਹੜੇ ਆਰਡਰ ਨੇ ਉਹ ਆਊਟ ਨਹੀਂ ਹੋਏ ਹੈਗੇ। ਇੱਥੇ ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ, ਜਿਹੜੇ ਲਾਸਟ ਆਰਡਰ ਨੇ ਉਹ ਇੱਕ ਜੁਲਾਈ ਦੇ ਨੇ, ਠੀਕ ਹੈ। ਤਾਂ ਇਸ ਕਰਕੇ ਗਿਆਰਾਂ ਜੁਲਾਈ ਵਾਲੇ ਜਿਹੜੇ ਆਰਡਰ ਨੇ ਉਹ ਹਾਲੇ ਤੱਕ ਤਾਂ ਸਾਈਟ 'ਤੇ ਨਹੀਂ ਆਏ ਹੈਗੇ। ਤਾਂ ਉਮੀਦ ਇਹ ਹੈ ਕਿ ਮੰਡੇ ਨੂੰ ਆਉਣਗੇ, ਕਿਉਂਕਿ ਵਿੱਚ ਦੇਖੋ ਸੰਡੇ, ਸੋਰੀ ਹਾਂ, ਸੈਟਰਡੇ ਸੰਡੇ ਦੀ ਛੁੱਟੀ ਆ ਗਈ ਹੈ ਨਾ, ਤਾਂ ਕਰਕੇ ਇਹ ਆਰਡਰ ਜਿਹੜੇ ਨੇ ਹੁਣ ਮੰਡੇ ਨੂੰ ਦੇਖਣ ਨੂੰ ਮਿਲਣਗੇ ਅਤੇ ਉਹ ਤੋਂ ਬਾਅਦ ਹੀ ਆਪਾਂ ਐਨ ਆਈ ਓ ਐਸ ਬਾਰੇ ਜਿਹੜਾ ਕਲੀਅਰ ਕਹਿ ਸਕਾਂਗੇ, ਠੀਕ ਹੈ। ਹੁਣ ਦੇਖੋ, ਮੈਂ ਤੁਹਾਨੂੰ ਕਹਿ ਦੇਵਾਂ ਕਿ ਹਾਂ ਸ਼ਾਮਿਲ ਕਰਤਾ ਜਾਂ ਸ਼ਾਮਿਲ ਨਹੀਂ ਕੀਤਾ, ਤਾਂ ਉਹ ਗੱਲ ਜਿਹੜੀ ਹੈ ਚੰਗੀ ਨਹੀਂ ਰਹਿਣੀ ਹੈਗੀ, ਜਦੋਂ ਤੱਕ ਆਪਾਂ ਨੂੰ ਇੱਕ ਔਥੈਂਟਿਕ ਜਾਣਕਾਰੀ ਨਹੀਂ ਮਿਲਦੀ ਹੈਗੀ, ਹੈ ਨਾ। ਤਾਂ ਇਸ ਕਰਕੇ ਵੇਟ ਕਰੋ ਜੀ ਐਨ ਆਈ ਓ ਐਸ ਵਾਲਿਆਂ ਦੀ ਅਪਡੇਟ ਦੇ ਲਈ। ਜਦੋਂ ਤੱਕ ਆਰਡਰ ਜਾਰੀ ਨਹੀਂ ਹੁੰਦੇ, ਉਦੋਂ ਤੱਕ ਕੁਛ ਨਹੀਂ ਕਿਹਾ ਜਾ ਸਕਦਾ। ਪਰ ਫਿਲਹਾਲ ਬੀਐਡ ਦਾ ਜ਼ਰੂਰ ਮਸਲਾ ਹੱਲ ਕਰ ਦਿੱਤਾ ਗਿਆ ਹੈ, ਠੀਕ ਹੈ। ਤਾਂ ਇਹ ਕੇਸ ਜਿਹੜਾ ਫਾਈਨਲੀ ਡਿਸਮਿਸ ਹੋ ਚੁੱਕਿਆ ਹੈ। ਬਾਕੀ ਜੇਕਰ ਤੁਹਾਡਾ ਕੋਈ ਵੀ ਹੋਰ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ। ਜਿਹੜੇ ਪੁੱਛ ਰਹੇ ਸਨ ਕਿ ਨੈਕਸਟ ਪ੍ਰੋਸੈਸ ਕਦੋਂ ਸਟਾਰਟ ਹੋਏਗਾ, ਬਹੁਤ ਜਲਦ ਸਟਾਰਟ ਹੋਏਗਾ ਜੀ। ਇੱਕ ਵਾਰੀ ਆਰਡਰ ਆ ਜਾਣ ਦਿਓ। ਆਰਡਰ ਜਦੋਂ ਹੀ ਆਊਟ ਹੁੰਦੇ ਨੇ, ਉਸ ਤੋਂ ਬਾਅਦ ਜਿਹੜਾ ਜ਼ਰੂਰ ਇਹਦੇ ਰਿਲੇਟਡ ਜਿਹੜਾ ਨੈਕਸਟ ਪ੍ਰੋਸੈਸ ਹੈ ਦੇਖਣ ਨੂੰ ਮਿਲੇਗਾ। ਹੋ ਸਕਦਾ ਫਾਈਨਲ ਲਿਸਟਾਂ ਜਿਹੜੀਆਂ ਨੇ ਡਿਪਾਰਟਮੈਂਟ ਵੱਲੋਂ ਮੰਨੇ ਮੰਡੇ ਟਿਊਜ਼ਡੇ ਜਿਹੜੀਆਂ ਨੇ ਜਾਰੀ ਕਰ ਦਿੱਤੀਆਂ ਜਾਣ, ਠੀਕ ਹੈ ਜੀ। ਇਸ ਤੋਂ ਬਿਨਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ। ਤੇਈ ਚੋਣ ਭਰਤੀ ਦੇ ਰਿਲੇਟਡ, ਉਨਾਹਠ ਚੁਰਾਨਵੇਂ ਛਿਆਹਠ ਪੈਂਤੀ ਭਰਤੀ ਦੇ ਰਿਲੇਟਡ ਜਿਹੜਾ ਸਪੈਸ਼ਲ ਤੁਹਾਨੂੰ ਟਾਈਮ ਟੂ ਟਾਈਮ ਵੀਡੀਓਜ਼ ਜਿਹੜੀਆਂ ਨੇ ਉਹ ਮਿਲਦੀਆਂ ਰਹਿਣਗੀਆਂ। ਆਪਣੇ ਟੈਲੀਗ੍ਰਾਮ ਗਰੁੱਪ ਨਾਲ, WhatsApp group ਨਾਲ ਵੀ ਜ਼ਰੂਰ ਜੁੜੋ, ਉੱਥੇ ਵੀ ਆਪਾਂ ਹਰ ਪ੍ਰਕਾਰ ਦੀ ਜਿਹੜੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਠੀਕ ਹੈ। ਮੇਰੇ ਨਾਲ ਕੰਟੈਕਟ ਕਰਨ ਦੇ ਲਈ ਤੁਸੀਂ ਇੰਸਟਾਗ੍ਰਾਮ ਤੇ ਜੁੜ ਸਕਦੇ ਹੋ, ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਬਾਕੀ ਉਮੀਦ ਕਰਦੇ ਹਾਂ ਕਿ ਜਲਦੀ ਇਹਦੇ ਰਿਗਾਰਡਿੰਗ ਜਿਹੜਾ ਨੈਕਸਟ ਪ੍ਰੋਸੈਸ ਦੇ ਰਿਲੇਟਡ ਮੰਡੇ ਟਿਊਜ਼ਡੇ ਤੱਕ ਕੋਈ ਨਾ ਕੋਈ ਜਿਹੜੀ ਅਪਡੇਟ ਆ ਉਹ ਜ਼ਰੂਰ ਦੇਖਣ ਨੂੰ ਮਿਲੇਗੀ, ਠੀਕ ਹੈ। ਬਾਕੀ ਜੇਕਰ ਵੀਡੀਓ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਕੋਈ ਡਾਊਟ ਕੁਐਸਚਨ ਹੈ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਇੱਕ ਤਰਫਾ ਫੈਸਲਾ ਆਉਣ ਦਾ ਬਹੁਤ ਸਾਰੇ ਕੈਂਡੀਡੇਟਸ ਨੂੰ ਕਿਤੇ ਨਾ ਕਿਤੇ ਤਾਂ ਖੁਸ਼ੀਆਂ ਮਹਿਸੂਸ ਹੋ ਰਹੀਆਂ ਨੇ, ਕਿਤੇ ਕਿਤੇ ਗਮ ਹੈ। ਜਿਹੜੇ ਬੀਐਡ ਵਾਲੇ ਨੇ ਉਹਨਾਂ ਵੱਲੋਂ ਕਿਤੇ ਨਾ ਕਿਤੇ ਦੇਖੋ ਨਿਰਾਸ਼ਾਜਨਕ ਜਿਹੜਾ ਉਹਨਾਂ ਦੇ ਲਈ ਇਹ ਚੀਜ਼ ਰਹੀ ਹੈ। ਤਾਂ ਦੇਖੋ, ਇਹਦੇ 'ਚ ਆਪਾਂ ਇੱਕ ਤਰਫਾ ਗੱਲ ਨਹੀਂ ਕਰਦੇ, ਲੇਕਿਨ ਜੋ ਵੀ ਸੁਪਰੀਮ ਕੋਰਟ ਦਾ ਪਹਿਲਾਂ ਫੈਸਲਾ ਆ ਚੁੱਕਿਆ ਹੈ, ਉਹਦੇ ਬਿਹਾਫ 'ਤੇ ਹੀ ਮਾਣਯੋਗ ਹਾਈ ਕੋਰਟ ਵੱਲੋਂ ਜਿਹੜਾ ਫੈਸਲਾ ਹੈ ਉਹ ਸੁਣਾਇਆ ਗਿਆ ਸੀ, ਠੀਕ ਹੈ ਜੀ। ਰਹੀ ਗੱਲ ਦੇਖੋ ਕੋਰਟ ਦੇ ਆਰਡਰਸ ਦੀ, ਤਾਂ ਉਹ ਹਾਲੇ ਤੱਕ ਜਾਰੀ ਨਹੀਂ ਹੋਏ ਹੈਗੇ। ਮੰਡੇ ਤੱਕ ਜਿਹੜੇ ਆਰਡਰਸ ਨੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ, ਠੀਕ ਹੈ। ਉਹ ਤੋਂ ਬਾਅਦ ਆਪਾਂ ਉਹਦੇ 'ਤੇ ਵੀ ਜਿਹੜੀ ਡਿਟੇਲ ਵੀਡੀਓ ਲੈ ਕੇ ਆਵਾਂਗੇ। ਕਲੀਅਰ ਹੈ? ਤਾਂ ਮਿਲਦੇ ਹਾਂ ਜੀ ਕਿਸੇ ਹੋਰ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਵਧੀਆ ਲੱਗੀ ਹੈ ਤੇ ਹੈਲਪਫੁਲ ਲੱਗੀ ਹੈ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਆਪਣੇ ਆਪਣੇ ਵਿਚਾਰ ਤੁਸੀਂ ਦੱਸ ਸਕਦੇ ਹੋ ਐਨ ਆਈ ਐਸ ਨੂੰ ਲੈ ਕੇ ਕਿ ਸ਼ਾਮਿਲ ਕੀਤਾ ਜਾਏਗਾ ਜਾਂ ਨਹੀਂ, ਤਾਂ ਉਹਦੇ 'ਤੇ ਫਿਰ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਆਰਡਰ ਤੋਂ ਬਾਅਦ ਜਿਹੜਾ ਗੱਲ ਕਰਾਂਗੇ। ਕਲੀਅਰ ਹੈ? ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.